Kimmi Pawan ਦੇ ਮਾਮਲੇ ਵਿੱਚ ਹੁਣ ਇੱਕ ਚੈਟ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਸ ਨੇ ਹਰ ਕਿਸੇ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਵਾ। ਜੀ ਹਾਂ, ਜਿਵੇਂ ਕਿ ਸਭ ਨੂੰ ਇਸ ਗੱਲ ਦਾ ਪਹਿਲਾਂ ਹੀ ਪਤਾ ਹੈ ਕਿ ਕਿੰਮੀ ਵੱਲੋਂ ਸਨੇਹਾ ਤੇ ਇਹ ਦੋਸ਼ ਲਗਾਏ ਗਏ ਸਨ ਕਿ ਉਸ ਨੂੰ ਜ਼ਬਰਦਸਤੀ ਸ਼ਰਾਬ ਪਿਲਾ ਕੇ ਹੋਟਲ ਵਿੱਚ ਗਲਤ ਕੰਮ ਕਰਵਾਇਆ ਗਿਆ। ਪਰ ਹੁਣ ਇੱਕ ਅਜਿਹਾ ਸਬੂਤ ਸਾਹਮਣੇ ਆਇਆ ਵਾ, ਜਿਸ ਨੇ ਇਹ ਸਾਬਤ ਕਰ ਦਿੱਤਾ ਕਿ ਇਹ ਸਭ ਕੁਝ ਕਿੰਮੀ ਦੀ ਆਪਣੀ ਮਰਜ਼ੀ ਨਾਲ ਹੋਇਆ ਸੀ ਅਤੇ ਇਸ ਵਿੱਚ ਸਨੇਹਾ ਦਾ ਕੋਈ ਵੀ ਹੱਥ ਨਹੀਂ ਸੀ। Kimmi Pawan ਦੀ ਜੋੜੀ ਨੂੰ ਲੋਕਾਂ ਵੱਲੋਂ ਬੇਹੱਦ ਪਿਆਰ ਦਿੱਤਾ ਜਾਂਦਾ ਸੀ, ਪਰ ਹੁਣ ਲੋਕਾਂ ਲਈ ਇਹ ਮੰਨਣਾ ਬਹੁਤ ਔਖਾ ਹੋ ਰਿਹਾ ਵਾ ਕਿ 8 ਸਾਲਾਂ ਦਾ ਇਹ ਰਿਸ਼ਤਾ ਆਖਿਰਕਾਰ ਖਤਮ ਹੋ ਚੁੱਕਾ ਹੈ। ਤੁਸੀਂ ਸਕਰੀਨ ਤੇ ਚੱਲ ਰਹੀ ਚੈਟ ਵੀ ਦੇਖ ਸਕਦੇ ਹੋ, ਜਿਸ ਵਿੱਚ ਕਿੰਮੀ ਸਨੇਹਾ ਤੋਂ ਪੁੱਛ ਰਹੀ ਹੈ ਕਿ ਕਿਹੜੇ ਹੋਟਲ ਵਿੱਚ ਰੁਕਣਾ ਵਾ। ਜਦੋਂ ਸਨੇਹਾ ਨੇ ਪੁੱਛਿਆ ਕੀ ਗੱਲ ਹੈ, ਤਾਂ ਕਿੰਮੀ ਹੱਸਦੀ ਹੋਈ ਕਹਿੰਦੀ ਆ, ਹੈਗਾ ਇੱਕ ਕੰਮ। ਇਹ ਫਰੈਸ਼ੀ ਨੇ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਕਿੰਮੀ ਨੇ ਆਪਣੇ ਬॉयਫ੍ਰੈਂਡ ਨੂੰ ਹੋਟਲ ਵਿੱਚ ਸੱਦਣਾ ਸੀ, ਪਰ ਉਸ ਸਮੇਂ ਕਿੰਮੀ ਨੇ ਆਪਣੀ ਸਹੇਲੀ ਸਨੇਹਾ ਤੇ ਸਾਰਾ ਦੋਸ਼ ਲਗਾ ਦਿੱਤਾ ਸੀ ਕਿ ਉਸ ਨੇ ਧੱਕੇ ਨਾਲ ਸ਼ਰਾਬ ਪਿਲਾ ਕੇ ਉਸ ਨੂੰ ਹੋਟਲ ਦੇ ਇੱਕ ਕਮਰੇ ਵਿੱਚ ਛੱਡ ਦਿੱਤਾ ਸੀ। ਪਰ ਹੁਣ ਇਸ ਚੈਟ ਨੇ ਸਭ ਦੀਆਂ ਅੱਖਾਂ ਖੋਲ੍ਹ ਦਿੱਤੀਆਂ ਨੇ। ਫਰੈਸ਼ੀ ਕੈਨੇਡੀਅਨ ਵੱਲੋਂ ਕਾਫੀ ਸਮੇਂ ਤੋਂ ਇਹ ਗੱਲ ਕਹੀ ਜਾ ਰਹੀ ਸੀ ਕਿ ਇੱਕ ਪੰਜਾਬੀ ਕਪਲ ਦੀ ਵੀਡੀਓ ਜਲਦ ਸਾਹਮਣੇ ਆਵੇਗੀ ਅਤੇ ਜਿਸ ਦਿਨ ਉਸਨੇ ਕਿੰਮੀ ਬਾਰੇ ਵੀਡੀਓ ਪਾ ਕੇ ਖੁਲਾਸੇ ਕੀਤੇ, ਉਸ ਦਿਨ ਲੋਕ ਹੱਕੇ ਬੱਕੇ ਰਹਿ ਗਏ। ਫਰੈਸ਼ੀ ਨੇ ਆਪਣੀਆਂ ਵੀਡੀਓਜ਼ ਵਿੱਚ ਦੱਸਿਆ ਸੀ ਕਿ ਕਿਵੇਂ ਕਿੰਮੀ ਆਪਣੇ ਪਤੀ ਦੀ ਪਿੱਠ ਪਿੱਛੇ ਹੋਰ ਮੁੰਡਿਆਂ ਨੂੰ ਮਿਲਦੀ ਸੀ। ਸਨੇਹਾ ਨੇ ਵੀ ਕਈ ਵੱਡੇ ਸਬੂਤ ਕੈਮਰੇ ਸਾਹਮਣੇ ਦਿਖਾ ਕੇ ਕਲੀਅਰ ਕਰ ਦਿੱਤਾ ਸੀ ਕਿ ਕਿੰਮੀ ਨੇ ਇਹ ਸਭ ਕੁਝ ਲੁਕਾ ਕੇ ਰੱਖਿਆ ਸੀ। ਇਸ ਤੋਂ ਬਾਅਦ ਕਿੰਮੀ ਨੇ ਸਨੇਹਾ ਤੋਂ ਮਾਫੀ ਮੰਗੀ ਅਤੇ ਇਹ ਵੀ ਕਬੂਲ ਕੀਤਾ ਕਿ ਉਸਨੇ ਆਪਣੀ ਮਰਜ਼ੀ ਨਾਲ ਹੀ ਇਹ ਸਭ ਕੁਝ ਕੀਤਾ ਸੀ। ਇਹ ਉਹੀ ਮੁੰਡਾ ਜਿਸ ਨਾਲ ਕਿੰਮੀ ਹੋਟਲ ਵਿੱਚ ਰਾਤ ਰੁਕੀ ਸੀ। ਇੱਥੇ ਹੀ ਵਰਮੇ ਨਾਮ ਦੇ ਮੁੰਡੇ ਦੀ ਗੱਲ ਵੀ ਹੋ ਰਹੀ ਆ, ਜੋ ਕਿੰਮੀ ਦੇ ਘਰ ਵਾਲੇ ਪਵਨੇ ਦਾ ਦੋਸਤ ਦੱਸਿਆ ਜਾ ਰਿਹਾ ਵਾ। ਉਸ ਨਾਲ ਵੀ ਕਿੰਮੀ ਪਵਨੇ ਦੇ ਬਾਹਰ ਜਾਣ ਤੋਂ ਬਾਅਦ ਗੱਲ ਕਰਦੀ ਸੀ। ਤੁਸੀਂ ਖੁਦ ਸੁਣੋ ਇਹ ਰਿਕਾਰਡਿੰਗ।
ਮੈਂ ਨਹੀਂ ਨਾ ਕੀਤਾ ਮੈਸੇਜ, ਮੈਂ ਉਹਨੂੰ ਖੁਦ ਬਹੁਤ ਵਾਰ ਰੋਕਿਆ ਵੀ ਪਲੀਜ਼ ਮੈਨੂੰ ਮੈਸੇਜ ਨਾ ਕਰ। ਮੈਂ ਉਹਨੂੰ ਬਲੌਕ ਕੀਤਾ ਇੰਨੀ ਵਾਰ ਵਾਰ ਮੈਨੂੰ। ਉਹ ਕਹਿੰਦਾ ਮੈਂ ਤੈਨੂੰ ਕੁਝ ਗਲਤ ਕਹਿ ਰਿਹਾ। ਮੁੜ ਕੇ ਮੈਂ ਹਾਰ ਗਈ ਵੀ ਮੈਂ ਨਹੀਂ, ਮੈਂ ਕਿਉਂਕਿ ਬਲੌਕ ਲਿਸਟ 'ਚ ਵੀ ਤਾਂ ਨੰਬਰ ਹੀ ਪੈਂਦੇ ਆ, ਪਰ ਏਦਾਂ ਦਾ ਮੈਂ ਦੱਸਣਾ ਵੀ ਕੀ ਸੀ ਮੋਹਰੇ ਕਿ ਹਾਂ ਮੈਨੂੰ ਮੈਸੇਜ ਕਰਦਾ, ਫਿਰ ਅੱਗੇ ਵੈਰ ਪੈਂਦੇ ਆ।
ਉਹ ਇਹਨੂੰ ਇੱਕ ਗੱਲ ਪੁੱਛੋ ਕਿ ਬੋਟਮ ਐਪ ਤੇ ਕਿੰਨਾ ਕਿੰਨਾ ਕਾਲ ਕਰਦੀ ਸੀ ਇਹ?
ਕੁਛ ਨਹੀਂ ਹੈਗਾ ਵੀਰੇ। ਮੈਂ ਤੁਹਾਨੂੰ ਇੱਕ ਗੱਲ, ਜਿਹੜੀ ਤੁਸੀਂ ਬੋਟਮ ਐਪ ਕਹਿੰਦੇ, ਚੱਲ ਮੇਰੇ ਕੋਲ ਚੱਲਦੀ, ਮੈਂ ਇਹ ਕਹਿੰਦੀ ਵੀ ਮੈਂ ਕਿਸੇ ਦੀ ਜ਼ਿੰਦਗੀ ਮੈਂ ਕਿੱਦਾਂ ਖਰਾਬ ਕਰ ਦੂੰ। ਵੀ ਮੈਨੂੰ ਖੁਦ ਬਰਮੇ ਦਾ ਮੈਸੇਜ ਆਇਆ ਸੀਗਾ ਵੀ ਹਾਂ ਏਦਾਂ ਓਦਾਂ ਨਾਰਮਲ ਹਾਲ ਚਾਲ ਵੀ ਹਾਂ ਕਿੱਦਾਂ ਪਵਨਾ ਚੱਲ ਗਿਆ। ਹਾਂਜੀ, ਤੁਹਾਨੂੰ ਪਤਾ ਲੋਕੀ ਓਦਾਂ ਹੀ ਲੱਗ ਜਾਂਦੇ ਆ ਕਰਨ।
I know, I know, I know, I know.
ਬਾਕੀ ਗੱਲਾਂ ਰਹਿਣ ਤੋਂ, ਬਾਕੀ Message ਦੀ ਗੱਲ ਰਹਿਣ ਤੋਂ, ਕਾਲ ਦੀ ਗੱਲ ਰਹਿਣ ਤੋਂ। ਮੇਰਾ ਇਹ ਜਿਹੜੀ ਚੀਜ਼ ਮੇਨਲੀ ਪ੍ਰੋਬਲਮ ਮੇਰਾ ਉਹਦੇ ਨਾਲ ਲੈਣ, ਮੈਂ ਗੱਲ ਕਰਦੀ, ਮੇਰਾ ਉਸ ਚੀਜ਼ ਦਾ ਕੋਈ ਲੈਣਾ ਦੇਣਾ ਹੀ ਨਹੀਂਗਾ। ਤਦੀ ਪਹਿਲਾਂ ਤੁਸੀਂ ਗੱਲ ਤਾਂ ਉਹ ਕਰੋ ਨਾ ਵੀ ਹਾਂ ਉਹਦੀ ਕਿਹੜੀ ਗੱਲ ਹੈ।
ਇਹ ਵੀ ਸਪਸ਼ਟ ਕਰ ਦਈਏ ਕਿ Kimmi ਅਤੇ ਸਨੇਹਾ ਦੀ ਇਹ ਚੈਟ ਸਾਨੂੰ ਸਿਰਫ ਸੋਸ਼ਲ ਮੀਡੀਆ ਰਾਹੀਂ ਹੀ ਮਿਲੀ ਹੈ ਅਤੇ ਅਸੀਂ ਇਹ ਦਾਅਵਾ ਨਹੀਂ ਕਰਦੇ ਕਿ ਇਹ ਸੱਚੀ ਹੈ ਜਾਂ ਨਹੀਂ। ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਵਾ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।